ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਾਂ ਆ ਗਏ ਹਾਂ ਆਪਣੇ ਦਫ਼ਤਰ ਦੇ ਵਿੱਚ ਤੇ ਲੱਗੇ ਹਾਂ ਤੁਹਾਨੂੰ ਸੁਣਾਉਣ ਇੱਕ ਅੱਜ ਕੱਲ੍ਹ ਦੇ ਮਾਹੌਲ ਤੇ ਗੀਤ। ਗੀਤ ਦੇ ਚਾਰ ਪੈਰੇ। ਆਸ ਕਰਦਾ ਤੁਹਾਨੂੰ ਚੰਗੇ ਲੱਗਣਗੇ, ਉਮੀਦ ਕਰਦਾ ਕਿ ਤੁਸੀਂ ਸ਼ੇਅਰ ਕਰੋਗੇ। ਤੇ ਸੁਣੋ ਆਹ ਗੀਤ ਫਿਰ। ਗੱਲ ਸੁਣ ਲੈ ਲਾਣੇਦਾਰਨੀਏ, ਮੇਰੇ ਘਰ ਦੀਏ ਨੀ ਸਰਦਾਰਨੀਏ। ਹਾਂ, ਗੱਲ ਸੁਣ ਲੈ ਲਾਣੇਦਾਰਨੀਏ, ਮੇਰੇ ਘਰ ਦੀਏ ਨੀ ਸਰਦਾਰਨੀਏ। ਸਾਉਣੀ ਵੱਢ ਕੇ ਹਾੜੀ ਬੀਜ ਲਈ, ਸਾਉਣੀ ਵੱਢ ਕੇ ਹਾੜੀ ਬੀਜ ਲਈ, ਕੱਲਾ ਗੱਡਣੋਂ ਰਹਿ ਗਿਆ ਡਰਨਾ ਬਾਬੇ ਦੇ ਨਾਂ ਦਾ ਨੀ। ਪੋਰ ਝਾੜ ਆਪਾਂ ਕਰਨਾ ਬਾਬੇ ਦੇ ਨਾਂ ਦਾ ਨੀ, ਪੋਰ ਝਾੜ ਆਪਾਂ ਕਰਨਾ। ਜਾਵਾਂ ਸਦਕੇ ਤੇਰੇ ਸਰਦਾਰਾ ਵੇ, ਦਿੱਤਾ ਪਿਆ ਤੂੰ ਸਾਂਭ ਖਲਾਰਾ ਵੇ। ਜਾਵਾਂ ਸਦਕੇ ਤੇਰੇ ਸਰਦਾਰਾ ਵੇ, ਦਿੱਤਾ ਪਿਆ ਤੂੰ ਸਾਂਭ ਖਲਾਰਾ ਵੇ। ਸਾਉਣੀ ਤਾਂ ਸੁੱਖ ਨਾਲ ਸਾਂਭ ਲਈ, ਹਾੜੀ ਦੀ ਸੁੱਖ ਮਨਾਵਾਂਗੇ। ਬਾਬੇ ਦੇ ਸ਼ੁਕਰਗੁਜ਼ਾਰ ਲਈ ਆਪਾਂ ਵਧੀਆ ਖੀਰ ਬਣਾਵਾਂਗੇ। ਵੀ ਬਾਬੇ ਦੇ ਸ਼ੁਕਰਗੁਜ਼ਾਰ ਲਈ ਆਪਾਂ ਖੀਰ ਕੜਾਹ ਬਣਾਵਾਂਗੇ। ਇਹ ਰੀਤ ਪੁਰਾਣੀ ਹਾਣ ਦੀ ਏ, ਜੋ ਖੇਤੀ ਨਾਲ ਸੰਬੰਧਤ ਨੀ। ਇਹ ਰੀਤ ਪੁਰਾਣੀ ਹਾਣ ਦੀ ਏ, ਜੋ ਖੇਤੀ ਨਾਲ ਸੰਬੰਧਤ ਨੀ। ਅੱਜ ਕੱਲ੍ਹ ਦੇ ਲੋਕਾਂ ਦੇ ਸਿਰ ਤੇ ਚੜ੍ਹੀ ਨੈੱਟ ਦੀ ਰੰਗਤ ਨੀ। ਪਰ ਅੱਜ ਕੱਲ੍ਹ ਦੇ ਲੋਕਾਂ ਦੇ ਸਿਰ ਤੇ ਚੜ੍ਹੀ ਨੈੱਟ ਦੀ ਰੰਗਤ ਨੀ। ਅਸੀਂ ਜਿਸ ਦਾ ਦਿੱਤਾ ਖਾਂਦੇ ਆਂ, ਅਸੀਂ ਜਿਸ ਦਾ ਦਿੱਤਾ ਖਾਂਦੇ ਆਂ, ਉਹਨੂੰ ਮੰਨੇ ਬਿਨਾਂ ਨਹੀਂ ਸਰਨਾ ਬਾਬੇ ਦੇ ਨਾਂ ਦਾ ਨੀ, ਬਾਬੇ ਦੇ ਨਾਂ ਦਾ ਨੀ। ਪੋਰ ਝਾੜ ਆਪਾਂ ਕਰਨਾ ਬਾਬੇ ਦੇ ਨਾਂ ਦਾ ਨੀ, ਪੋਰ ਝਾੜ ਆਪਾਂ ਕਰਨਾ। ਅੱਜ ਕੱਲ੍ਹ ਦੇ ਲੋਕੀ ਨਹੀਂ ਮੰਨਦੇ, ਦੀਪੇ ਭੁੱਲ ਗਏ ਰੀਤ ਰਿਵਾਜਾਂ ਨੂੰ। ਉਹ ਕਿਹੋ ਜਿਹੇ ਸੀ ਲੋਕ ਹੁੰਦੇ, ਪੱਗ ਨਾਲ ਪੂਰ ਗਏ ਲਿਹਾਜ਼ਾਂ ਨੂੰ। ਉਹ ਕਿਹੋ ਜਿਹੇ ਸੀ ਲੋਕ ਹੁੰਦੇ, ਪੱਗ ਨਾਲ ਪੂਰ ਗਏ ਲਿਹਾਜ਼ਾਂ ਨੂੰ। ਤੁਸੀਂ ਭੁੱਲ ਨਾ ਜਾਇਓ ਲੋਕੋ ਵੇ, ਤੁਸੀਂ ਭੁੱਲ ਨਾ ਜਾਇਓ ਲੋਕੋ ਵੇ, ਤੁਹਾਨੂੰ ਵਧੀਆ ਗੀਤ ਸੁਣਾਵਾਂਗੇ। ਬਾਬੇ ਦੇ ਸ਼ੁਕਰਗੁਜ਼ਾਰ ਲਈ ਅਸੀਂ ਵਧੀਆ ਖੀਰ ਬਣਾਵਾਂਗੇ। ਬਾਬੇ ਦੇ ਸ਼ੁਕਰਗੁਜ਼ਾਰ ਲਈ ਅਸੀਂ ਖੀਰ ਕੜਾਹ ਬਣਾਵਾਂਗੇ।